ठीक है नमस्कार से मैं भी मुझे आप आ बड़ी बोवा जी चलो गाड़ी होती है रोड ਨੇ ਖਰਾਬ ਕਰਦਾ ਜੀ ਖੜਾ ਸਾਡਾ ਪਰ ਵੱਡੀ ਕਿਰਪਾ ਦੇਣ ਵੀ ਰਾਈਟ ਕਹੇ ਜਾਣਾ ਰਾਈਟ ਸਾਡੇ ਇਕੱਠੇ ਰੋ ਰਹੇ ਰਾਈਟ ਇਧਰੋਂ ਜਾਣਾ ਜੇ ਚੱਲਣਾ ਬੇਵੀ ਇਹ ਜਿਹੜਾ ਫੋਨ ਹੈ ਉਧਰ ਤਾਂ ਗੇਟ ਬੰਦ ਹੈ ਅੱਜ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੀ ਭੈਣ ਦੀ ਅਗਵਾਈ ਵਿੱਚ ਅੱਜ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਮੇਰੀਆਂ ਭੈਣਾਂ ਤੇ ਮੰਦਰ ਕਮੇਟੀ ਜੁਆਇਨ ਕਰ ਰਹੀ ਹੈ ਕਿਉਂਕਿ ਜਿਵੇਂ ਜਿਵੇਂ ਪਤਾ ਚੱਲ ਰਿਹਾ ਜਿਵੇਂ ਜਿਵੇਂ ਆਪਾਂ ਦੇਖ ਰਹੇ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਜੋ ਪੰਜਾਬ ਚ ਕੰਮ ਕਰ ਰਹੇ ਆ ਉਹ ਦੇਖ ਕੇ ਲੋਕ ਬੜੇ ਖੁਸ਼ ਹੋ ਰਹੇ ਨੇ ਔਰ ਆਮ ਆਦੀ ਪਾਰਟੀ ਦਾ ਪੱਲਾ ਫੜ ਰਹੇ ਨੇ ਅੱਜ ਕਹਿੰਦੇ ਨਾ ਜਦੋਂ ਜੈਂਟਸ ਤਾਂ ਕਮਾਂਕਾਰਾਂ ਤੇ ਚਲੇ ਜਾਂਦੇ ਨੇ ਭੈਣਾ ਘਰੇ ਹੁੰਦੀਆਂ ਨੇ ਉਹਨਾਂ ਨੂੰ ਦਿੱਕਤ ਪਤਾ ਹੁੰਦੀ ਹੈ ਕਿ ਸਾਡੀ ਗਲੀ ਚ ਕੀ ਦਿੱਕਤ ਹੈ ਸਾਡੀ ਨਾਲੀ ਬੰਦ ਹੋਦੀ ਕੀ ਦਿੱਕਤ ਹੈ ਕੋਈ ਪਾਣੀ ਨਹੀਂ ਆ ਰਿਹਾ ਉਹਦੀ ਕੀ ਦਿੱਕਤ ਹੈ ਅੱਜ ਉਹ ਸਾਰੀਆਂ ਮੈਨੂੰ ਮੈਂ ਤਾਂ ਇਹ ਕਹੂੰਗੀ ਕਿ ਬਨੂਰ ਦੀ ਕਮਾਂਡ ਅੱਜ ਸਾਰੀਆਂ ਭੈਣਾਂ ਨੇ ਸੰਭਾਲ ਲਈ ਹੈ ਤੇ ਸਾਰੇ ਬਨੂਰ ਚ ਕੰਮ ਹੋਣ ਵਾਲੇ ਨੇ ਔਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਵੀ ਹੋਇਆ ਇੱਕ ਪੈਣ ਨੇ ਦੱਸਿਆ ਕਿ ਸਾਡੀ ਚੋਈ ਬਹੁਤ ਭਰੀ ਪਈ ਹੈ ਤੇ ਉਹਦੇ ਨਾਲ ਪਾਣੀ ਘਰਾਂ 'ਚ ਵੜ ਰਿਹਾ ਹੈ ਔਰ ਉਹ ਚੋਈ ਬਿਲਕੁਲ ਜਿਹੜੇ ਕਮੇਟੀ ਦੇ ਪ੍ਰਧਾਨ ਹੈ ਉਹਨਾਂ ਦੇ ਦੁਕਾਨ ਦੇ ਜਾਂ ਘਰ ਦੇ ਮੂਹਰੇ ਹੈ ਤਾਂ ਇੰਨਾ ਕਿ ਤਾਂ ਆਪਣਾ ਵੀ ਇਨਸਾਨੀਅਤ ਨਾਤੇ ਵੀ ਫਰਜ ਬੰਦਾ ਹੈ ਕਿ ਅਸੀਂ ਉਸ ਚੋਈ ਨੂੰ ਸਾਫ਼ ਕਰਾ ਲਈਏ ਕਮੇਟੀ ਦੇ ਪ੍ਰਧਾਨ ਹੋਣ ਤੇ ਉਹਨਾਂ ਦੇ ਬਾਰ ਮੂਰੇ ਚੋਈ ਭਰੀ ਹੋਵੇ ਤੇ ਲੋਕ ਪਰੇਸ਼ਾਨ ਹੋਣ ਤਾਂ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦੀ ਆ ਕਿ ਪ੍ਰਧਾਨ ਜੀ ਕੋਈ ਪਾਰਟੀਵਾਦੀਆਂ ਨਾ ਦੇਖੋ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਉਹ ਚੋਈ ਸਾਫ਼ ਕਰਵਾਓ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਵੇ ਕਿੰਨੇ ਜਿਹੜੇ ਪਰਿਵਾਰਾਂ ਨੇ ਅੱਜ ਸਮੁਜੇਦਗੇ ਅੱਜ 70 ਦੇ ਕਰੀਬ ਪਰਿਵਾਰਾਂ ਨੇ ਅੱਜ ਆਮ ਆਦੀ ਪਾਰਟੀ ਜੁਆਇਨ ਕੀਤੀ ਹੈ ਔਰ ਮੈਂ ਇਹ ਕਹੂੰਗੀ ਕਿ ਅਸੀਂ ਸਾਰੀਆਂ ਭੈਣਾਂ ਸਾਰੇ ਵੀਰ ਰਲ ਕੇ ਜਿਹੜੀਆਂ ਜਿਹੜੀਆਂ ਹੁਣ ਬਲੂਡ ਦੀਆਂ ਕੋਈ ਪ੍ਰੋਬਲਮਸ ਹੈਗੀਆਂ ਨੇ ਉਹ ਸਾਰੀਆਂ ਪ੍ਰੋਬਲਮਸ ਦੂਰ ਕਰਾਂਗੇ